ਲਾਲਚ ਦੇ ਵਿੱਚ ਵਿਅਕਤੀ ਕਈ ਵਾਰ ਉਹ ਪੂੰਜੀ ਵੀ ਗਵਾ ਬੈਠਦਾ ਜੋ ਉਸ ਕੋਲ ਆਪਣੇ ਕੋਲ ਹੁੰਦੀ ਹੈ। ਅਜਿਹੀ ਘਟਨਾ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਪਿੰਡ ਰੁਖਾਲਾ ਵਿੱਚ ਸਾਹਮਣੇ ਆਈ, ਜਿੱਥੇ ਕੌਣ ਬਣੇਗਾ ਕਰੋੜਪਤੀ ਦੇ ਨਾਮ ਹੇਠ ਇੱਕ ਵਿਅਕਤੀ ਨੂੰ ਹੀ ਡੇਢ ਕਰੋੜ ਰੁਪਏ ਦਾ ਠੱਗਾਂ ਨੇ ਚੂਨਾ ਲਾ ਦਿੱਤਾ। ਪੁਲਿਸ ਨੂੰ ਦਿੱਤੀ ਸ਼ਿਕਾਇਤ ਵਿੱਚ ਪਿੰਡ ਰੁਖਾਲਾ ਵਾਸੀ ਹਰਭਗਵਾਨ ਸਿੰਘ ਨੇ ਦੱਸਿਆ ਕਿ ਉਸਦੇ ਪਿਤਾ ਇੰਦਰਜੀਤ ਸਿੰਘ ਦੋ H D F C bank ਅਤੇ ਇੱਕ ਖਾਤਾ ਐਸ ਬੀ ਆਈ ਵਿੱਚ ਹੈ। ਉਸਦੇ ਪਿਤਾ ਨੂੰ ਇੱਕ ਅਣਜਾਣ ਨੰਬਰ ਤੋਂ ਕਾਲ ਆਈ, ਉਹਨਾਂ ਦੀ ਕੌਣ ਬਣੇਗਾ ਕਰੋੜਪਤੀ 'ਚ ਲੋਟਰੀ ਨਿਕਲੀ ਹੈ। ਉਹਨਾਂ ਨੂੰ ਵੀਹ ਹਜ਼ਾਰ ਰੁਪਏ ਗੂਗਲ ਪੇ ਕਰਨ ਲਈ ਉਹਨਾਂ ਕਿਹਾ ਤੇ ਉਹਨਾਂ ਨੇ ਵੀਹ ਹਜ਼ਾਰ ਰੁਪਏ ਗੂਗਲ ਪੇ ਕਰ ਦਿੱਤਾ। ਅਜਿਹਾ ਦੋ ਵਾਰ ਹੋਇਆ, ਪਰ ਇਸ ਉਪਰੰਤ ਉਹਨਾਂ ਦੇ ਖਾਤੇ 'ਚ ਕੁਝ ਮਹੀਨਿਆਂ ਵਿੱਚ ਹੀ ਇੱਕ ਕਰੋੜ ਪੰਦਰਾਂ ਲੱਖ ਰੁਪਏ ਟ੍ਰਾਂਸਫਰ ਕਰ ਲਏ ਗਏ। ਕੁਝ ਦਿਨਾਂ ਬਾਅਦ ਫਿਰ ਇੱਕ ਹੋਰ ਨੰਬਰ ਤੋਂ WhatsApp ਕਾਲ ਕਰਕੇ ਸਾਰੇ ਟੈਕਸ ਦੇ ਨਾਮ ਅਤੇ ਸਾਰੇ ਪੈਸੇ ਵਾਪਸ ਕਰਨ ਦੇ ਨਾਮ ਤੇ ਬੱਤੀ ਲੱਖ ਰੁਪਏ ਦੀ ਆਰ ਟੀ ਜੀ ਐਸ ਕਰਵਾ ਲਈ। ਇਸ ਤਰ੍ਹਾਂ ਉਹਨਾਂ ਨਾਲ ਕਰੀਬ ਡੇਢ ਕਰੋੜ ਰੁਪਏ ਦੀ ਠੱਗੀ ਵੱਜੀ। ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਆਰੰਭ ਕਰ ਦਿੱਤੀ।
ਮੈਮ, ਕੀ ਮਾਮਲਾ ਕੀ ਜਿਹੜਾ ਫਰਾਡ ਦਾ ਹੋਇਆ, ਕਿੰਨਾ ਫਰਾਡ ਹੈ, ਕਿਹਦਾ, ਕਿੱਥੋਂ ਰਹਿਣ ਵਾਲਾ, ਕਿਸ ਤਰ੍ਹਾਂ ਹੋਇਆ ਜੀ?
ਹਾਂ, ਸਾਡੇ ਇੱਕ ਨਾ ਕੰਪਲੇਂਟ ਹਰਭਗਵਾਨ ਸਿੰਘ ਪੁੱਤਰ ਇੰਦਰਜੀਤ ਸਿੰਘ ਵੱਲੋਂ ਜਿਹੜੀ ਪਿੰਡ ਰਖਾਲਾ ਵੱਲੋਂ ਜਿਹੜੀ ਹੈਗੀ ਹੈ ਕੰਪਲੇਂਟ ਦਿੱਤੀ ਗਈ ਸੀ ਕਿ ਉਹਨਾਂ ਦੇ ਫਾਦਰ ਸਾਹਿਬ ਜਿਹੜੇ ਹੈਗੇ ਆ ਇੰਦਰਜੀਤ ਸਿੰਘ ਪੁੱਤਰ ਨਰੈਣ ਸਿੰਘ ਪਿੰਡ ਰਖਾਲਾ ਦੇ ਜਿਹੜੇ ਮੋਬਾਈਲ ਨੰਬਰ 'ਤੇ ਹੈਗਾ ਇੱਕ ਫਰੋਡ ਕਾਲ ਆਈ, ਜਿਹਨੇ ਕਿਹਾ ਕਿ ਤੁਹਾਡਾ ਜਿਹੜਾ ਹੈਗਾ ਕੌਣ ਅਸੀਂ ਕੌਣ ਬਣੇਗਾ ਕਰੋੜਪਤੀ ਦੇ ਵਿੱਚੋਂ ਜਿਹੜੇ ਹੈਗੇ ਬੋਲ ਰਹੇ ਹਾਂ ਅਤੇ ਤੁਹਾਡੀ ਜਿਹੜੀ ਲਾਟਰੀ ਲੱਗੀ ਹੈ ਅਤੇ ਤੁਸੀਂ ਸਾਨੂੰ ਵੀਹ ਹਜ਼ਾਰ ਰੁਪਏ ਜਿਹੜਾ ਗੂਗਲ ਪੇ ਕਰੋ। ਉਹਨਾਂ ਨੇ ਜਿਹੜੇ ਉਹਨਾਂ ਦੇ ਨੰਬਰ ਜਿਹੜਾ ਹੈਗਾ ਦਿੱਤਾ ਸੀਗਾ, ਉਹਦੇ 'ਤੇ ਵੀਹ ਹਜ਼ਾਰ ਰੁਪਏ ਜਿਹੜਾ ਗੂਗਲ ਪੇ ਕਰਤਾ। Then ਇਹ ਕਾਲਸ ਰਿਪੀਟ ਹੁੰਦੀਆਂ ਰਹੀਆਂ ਤਾਂ ਉਹਨਾਂ ਨੇ ਇੱਕ ਵਾਰ ਹੋਰ ਜਿਹੜਾ ਹੈਗਾ ਗੂਗਲ ਪੇ ਪੇਮੈਂਟ ਕਰਤੀ। ਫਿਰ ਉਹਨਾਂ ਨੂੰ ਇੱਕ ਹੋਰ ਜਿਹੜੀ ਕਾਲ ਰਿਸੀਵ ਹੋਈ ਕਿ ਤੁਹਾਨੂੰ ਜਿਹੜਾ ਹੈਗਾ ਇਹਦੇ 'ਤੇ ਕੁਛ ਟੈਕਸ ਲੱਗਿਆ, ਅਤੇ ਜਦੋਂ ਉਹਨਾਂ ਨੇ ਫਿਰ ਉਹਦੀ ਪੇਮੈਂਟ ਕਰੀ, ਉਹਦੇ ਬੱਤੀ ਲੱਖ ਰੁਪਏ ਉਹਨਾਂ ਦੇ ਅਕਾਊਂਟ ਦੇ ਵਿੱਚ ਚਲਾ ਗਿਆ। ਇੱਦਾਂ ਕਰਕੇ ਵਾਰ-ਵਾਰ ਕਾਲਸ ਆਉਣ ਦੇ ਨਾਲ ਜਿਹੜਾ ਹੈਗਾ ਉਹਨਾਂ ਨੂੰ ਦਾ ਫੋਨ ਜਿਹੜਾ ਹੈਗਾ ਹੈਕ ਕਰ ਲਿਆ ਗਿਆ, ਜਿਹਦੇ ਕਰਕੇ ਉਹਨਾਂ ਦੇ ਅਕਾਊਂਟ ਦੇ ਵਿੱਚੋਂ ਇੰਦਰਜੀਤ ਸਿੰਘ ਦੇ ਡੇਢ ਕਰੋੜ ਰੁਪਏ ਜਿਹੜਾ ਹੈਗਾ ਉਹ ਟ੍ਰਾਂਜੈਕਸ਼ਨ ਹੋ ਗਈਆਂ ਅਤੇ ਡੇਢ ਲ ਡੇਢ ਕਰੋੜ ਦਾ ਉਹਨਾਂ ਦੇ ਨਾਲ ਜਿਹੜਾ ਘਪਲਾ ਹੋ ਗਿਆ ਜੀ।
ਕੀ ਕੰਮ ਕੀ ਕਰਦੇ ਨੇ ਜੀ?
ਇਹਨਾਂ ਦਾ ਜਿਹੜਾ ਹੈਗਾ ਆਪਦਾ ਬਿਜ਼ਨਸ ਹੈਗਾ ਜੀ।
ਔਰ ਕੋਈ ਨੰਬਰ ਵੀ ਕੋਈ ਦੱਸਿਆ ਜਿਸ ਤਰ੍ਹਾਂ ਕੋਈ ਜਿਹਨੇ ਜਿਹਦੇ ਤੇ ਗੂਗਲ ਪੇ ਵਗੈਰਾ ਕੀਤਾ ਉਸ ਤਰ੍ਹਾਂ ਕੋਈ?
ਹਾਂਜੀ, ਉਹ ਉਹਨਾਂ ਨੇ ਜਿਹੜੇ ਨੰਬਰ ਪ੍ਰੋਵਾਈਡ ਕਰਵਾਏ ਸੀਗੇ, ਜਿਹਦੇ ਸੰਬੰਧੀ ਜਿਹੜਾ ਹੈਗਾ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ। ਕੰਸਰਨ ਜਿਹੜੇ ਹੈਗੇ ਨੇ ਟੈਕਨੀਕਲ ਸੈੱਲ ਵਗੈਰਾ ਨੂੰ ਲਿਖ ਕੇ ਭੇਜਿਆ ਗਿਆ, ਜਿਹਦੇ ਜਲਦੀ ਪਤਾ ਲਗਾ ਕੇ ਦੋਸ਼ੀਆਂ ਦੀ ਜਿਹੜੀ ਭਾਲ ਕਰ ਲਈ ਜਾਊ।
ਕਿੰਨੇ ਬੰਦੇ ਖਿਲਾਫ ਮਾਮਲਾ ਦਰਜ ਕੀਤਾ ਔਰ ਕੋਈ?
ਅਣਪਛਾਤੇ ਵਿਅਕਤੀਆਂ ਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਦਰਜ ਕੀਤਾ ਗਿਆ ਹੈਗਾ ਤੇ ਜਲਦੀ ਜਿਹੜੀ ਹੈਗੀ ਹੈ ਇਹ ਖਾਤਿਆਂ ਤੇ ਇਹ ਨੰਬਰਾਂ ਦਾ ਪਤਾ ਲਗਾ ਕੇ ਅੱਗੇ ਜਿਹੜੀ ਹੈਗੀ ਹੈ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਜੀ।
ਸ਼੍ਰੀ ਮੁਕਤਸਰ ਸਾਹਿਬ ਤੋਂ ਬੂਟਾ ਸਿੰਘ ਦੀ ਰਿਪੋਰਟ।